ਪੰਜਾਬ ਦਾ ਵੈਦਰ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਬਾਈ ਅਤੇ ਤੇਈ ਮਾਰਚ ਦੇ ਮੌਸਮ ਦੇ ਬਾਰੇ। ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਦਿਨ ਦੀ ਜਿਹੜੀ ਪੂਰੀ ਅਪਡੇਟ ਆ ਉਹ ਤੁਹਾਨੂੰ ਇਸ ਤਰ੍ਹਾਂ ਮਿਲਦੀ ਰਹੇ। ਜਿਵੇਂ ਕਿ ਆਪਾਂ ਪੰਜਾਬ ਦੀਆਂ ਲਾਈਵ ਸੈਟੇਲਾਈਟ ਤਸਵੀਰਾਂ ਜਿਹੜੀਆਂ ਉਹ ਦੇਖ ਸਕਦੇ ਹਾਂ, ਮੌਸਮ ਪੂਰਾ ਆਪਾਂ ਨੂੰ ਸਾਫ਼ ਦੇਖਣ ਨੂੰ ਮਿਲ ਰਿਹਾ। ਫਿਲਹਾਲ ਟੈਂਪਰੇਚਰ ਜਿਹੜਾ ਸੋਲਾਂ ਡਿਗਰੀ ਤੱਕ ਬਣਿਆ ਹੋਇਆ ਪੰਜਾਬ ਦੇ ਵਿੱਚ। ਅਤੇ ਗੱਲ ਕਰੀਏ ਦੁਪਹਿਰ ਸਮੇਂ ਤੱਕ ਕਿੰਨਾ ਟੈਂਪਰੇਚਰ ਜਿਹੜਾ ਬਣ ਜਾਵੇਗਾ, ਜਲੰਧਰ ਦੇ ਖੇਤਰਾਂ ਵਿੱਚ ਆਪਾਂ ਨੂੰ ਇਕੱਤੀ ਡਿਗਰੀ ਜਿਹੜਾ ਟੈਂਪਰੇਚਰ ਦੇਖਣ ਨੂੰ ਮਿਲ ਰਿਹਾ, ਬਾਕੀ ਜ਼ਿਲ੍ਹਿਆਂ 'ਤੇ ਆਪਾਂ ਨੂੰ ਤੀਹ ਡਿਗਰੀ ਟੈਂਪਰੇਚਰ ਜਿਹੜਾ ਦੇਖਣ ਨੂੰ ਮਿਲੇਗਾ। ਵੱਧ ਤੋਂ ਵੱਧ ਟੈਂਪਰੇਚਰ ਅੱਜ ਇੰਨਾ ਹੀ ਬਣਿਆ ਰਹੇਗਾ। ਮੌਸਮ ਵਿਭਾਗ ਵੱਲੋਂ ਵੱਧ ਤੋਂ ਵੱਧ ਬੱਤੀ ਡਿਗਰੀ ਜਿਹੜਾ ਜਾਰੀ ਕੀਤਾ ਗਿਆ, ਰਾਤ ਨੂੰ ਤੇਰ੍ਹਾਂ ਡਿਗਰੀ ਤੱਕ ਟੈਂਪਰੇਚਰ ਜਿਹੜਾ ਬਣਿਆ ਰਹੇਗਾ। ਅਤੇ ਕੱਲ੍ਹ ਦੇ ਮੌਸਮ ਦੀ ਗੱਲ ਕਰੀਏ, ਕੱਲ੍ਹ ਦਾ ਟੈਂਪਰੇਚਰ ਵੀ ਇਸੇ ਤਰ੍ਹਾਂ ਅਤੇ ਕੱਲ੍ਹ ਦਾ ਮੌਸਮ ਵੀ ਆਪਾਂ ਨੂੰ ਸਾਫ਼ ਦੇਖਣ ਨੂੰ ਮਿਲੇਗਾ। ਕੋਈ ਵੀ ਬੱਦਲਵਾਈ ਦੀ ਜਿਹੜੀ ਸੰਭਾਵਨਾ ਪੰਜਾਬ ਦੇ ਵਿੱਚ ਆਉਣ ਵਾਲੇ ਚਾਰ ਦਿਨਾਂ ਤੱਕ ਨਹੀਂ ਬਣੀ ਹੋਈ। ਸੋਲਾਂ ਮਾਰਚ ਤੱਕ ਕੋਈ ਵੀ ਬੱਦਲਵਾਈ ਦੀ ਜਿਹੜੀ ਸੰਭਾਵਨਾ ਪੰਜਾਬ ਵਿੱਚ ਨਹੀਂ ਬਣੀ ਹੋਈ। ਉਸ ਦਿਨ ਦੇ ਟੈਂਪਰੇਚਰ ਦੀ ਗੱਲ ਕਰੀਏ, ਸਵੇਰ ਵੇਲੇ ਦਾ ਟੈਂਪਰੇਚਰ ਜਿਹੜਾ ਛੱਤੀ ਡਿਗਰੀ ਤੋਂ ਲੈ ਕੇ ਅਠਾਰਾਂ ਡਿਗਰੀ ਰਾਤ ਨੂੰ ਦੇਖਣ ਨੂੰ ਮਿਲੇਗਾ। ਜੇ ਗੱਲ ਕਰੀਏ ਸਤਾਈ ਮਾਰਚ ਨੂੰ ਆਪਾਂ ਨੂੰ ਪੰਜਾਬ ਦੇ ਵਿੱਚ ਇੱਕ ਬੱਦਲਵਾਈ ਆਉਂਦੀ ਹੋਈ ਦੇਖਣ ਨੂੰ ਮਿਲੇਗੀ। ਬੱਦਲਵਾਈ ਜਿਹੜੀ ਆ ਹਲਕੀ ਫੁਲਕੀ ਹੋਵੇਗੀ, ਭਾਰੀ ਬੱਦਲਵਾਈ ਦੇ ਅਸਾਰ ਫਿਲਹਾਲ ਆਪਾਂ ਨਹੀਂ ਕਹਿ ਸਕਦੇ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।